ਸਤਿ ਸ਼੍ਰੀ ਅਕਾਲ ਦੋਸਤੋ, ਜਿਸ ਤਰ੍ਹਾਂ ਕਿ 1/7/24 ਤੋਂ ਲੈ ਕੇ 31/7/24 ਤੱਕ ਇੱਕ ਜਿਹੜਾ ਕਾਨੂੰਨ ਆਇਆ ਸੀਗਾ, ਜਿਹੜੇ ਕਿ 18 ਸਾਲ ਤੋਂ ਘੱਟ ਵਾਲੇ ਬੱਚੇ ਨੇ, ਜਿਹੜੇ ਉਹ ਟੂ ਵੀਲਰ ਜਾਂ ਫੋਰ ਵੀਲਰ ਚਲਾਉਂਦੇ ਨੇ, ਉਹਨਾਂ ਦੇ ਮਾਪਿਆਂ ਨੂੰ ਜਿਹੜੀ ਉਹ 25,000 ਦਾ ਜੁਰਮਾਨਾ ਤੇ 3 ਸਾਲ ਦੀ ਕੈਦ ਸੀ। ਉਹਦੇ ਸਬੰਧ ਵਿੱਚ ਜਿਹੜਾ ਸੀ ਕਿ ਸਾਡੇ ਸੀਨੀਅਰ ਸਿਟੀਜ਼ਨ, ਪੱਤਰਕਾਰ ਭਾਈਚਾਰਾ ਤੇ ਹੋਰ ਰੋਡ ਸੇਫਟੀ ਵਾਲੀਆਂ ਸੰਸਥਾਵਾਂ ਨੇ ਇਸ ਕਾਨੂੰਨ ਦੀ ਬੜੀ ਸ਼ਲਾਘਾ ਕੀਤੀ ਸੀ ਤੇ ਨਾਲ ਹੀ ਨਾਲ ਇੱਕ ADGP ਸਾਡੇ ਟ੍ਰੈਫਿਕ ਜੀ ਨੂੰ ਬੇਨਤੀ ਕੀਤੀ ਸੀ ਵੀ ਜੇ ਮਾਪਿਆਂ ਨੂੰ ਥੋੜ੍ਹਾ ਜਿਹਾ ਟਾਈਮ ਹੋਰ ਦਿੱਤਾ ਜਾਵੇ ਤਾਂ ਜੋ ਉਹ ਆਉਣ ਵਾਲੇ ਦਿਨਾਂ ਵਿੱਚ ਉਹ ਬੱਚਿਆਂ ਦੀ ਟਰਾਂਸਪੋਰਟ ਦਾ, ਉਹਨਾਂ ਨੂੰ ਛੱਡਣ ਦਾ ਜਿਹੜਾ ਉਹ ਕੋਈ ਨਾ ਕੋਈ ਉਹ ਪ੍ਰਬੰਧ ਕਰ ਲੈਣ। ਸੋ ਇਸ ਚੀਜ਼ ਨੂੰ, ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ADGP traffic ਵੱਲੋਂ ਜਿਹੜਾ ਉਹ 1/8/24 ਤੋਂ ਲੈ ਕੇ 20/8/24 ਤੱਕ ਲੋਕਾਂ ਨੂੰ ਇਹ ਜਿਹੜਾ ਟਾਈਮ ਹੈ ਉਹ ਵਧਾਇਆ ਗਿਆ, ਤਾਂ ਜੋ ਆਉਣ ਵਾਲੇ ਦਿਨਾਂ ਵਿੱਚ ਇਸ ਦੇ ਪ੍ਰਤੀ ਲੋਕਾਂ ਨੂੰ ਸੁਚੇਤ ਕੀਤਾ ਜਾ ਸਕੇ, ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ ਤੇ ਜਿੱਥੇ ਜਿੱਥੇ ਵੀ ਮੈਸੇਜ ਨਹੀਂ ਪਹੁੰਚਿਆ, ਉਸ ਮੈਸੇਜ ਨੂੰ ਪਹੁੰਚਾਉਣ ਵਾਸਤੇ ਇਹ 20 ਦਿਨ ਬਹੁਤ ਜ਼ਿਆਦਾ ਨੇ। ਸੋ ਇਹ ਸਾਡਾ ਫਰਜ਼ ਬਣਦਾ ਕਿ ਅਸੀਂ ਲੋਕਾਂ ਨੂੰ ਸੁਚੇਤ ਕਰੀਏ, ਇਹ ਲੋਕਾਂ ਨੂੰ ਇਸ ਕਾਨੂੰਨ ਦੇ ਬਾਬਤ ਜਾਣਕਾਰੀ ਦਈਏ, ਉਹਨਾਂ ਨੂੰ ਇਸ ਦੇ ਪ੍ਰਤੀ ਹੋ ਰਹੀਆਂ ਜਿਹੜੀਆਂ ਦੁਰਘਟਨਾਵਾਂ ਵਾ, ਉਹਨਾਂ ਨੂੰ ਘਟਾਉਣ ਵਿੱਚ ਇੱਕ ਅਹਿਮ ਰੋਲ ਅਦਾ ਕਰ ਸਕਦੇ ਆ। ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ ਕਿ ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਜਿਹੜੇ ਬੱਚੇ ਆ, ਜਿਹੜੇ ਸਾਡੇ ਛੋਟੀ ਉਮਰ ਦੇ ਬੱਚੇ ਜਿਹੜੇ ਹੋ ਰਹੇ ਆ ਐਕਸੀਡੈਂਟ ਆ, ਉਹਨਾਂ ਨੂੰ ਘਟਾਇਆ ਜਾ ਸਕਦਾ। ਤੇ ਜਿਹੜੇ ਐਕਸੀਡੈਂਟ ਹੋ ਰਹੇ ਨੇ, ਇਹਨਾਂ ਐਕਸੀਡੈਂਟ ਵਿੱਚ ਜ਼ਿਆਦਾ ਜਿਹੜੀ ਸੰਖਿਆ ਵਾ, ਉਹ ਨੌਜਵਾਨ ਛੋਟੇ ਬੱਚਿਆਂ ਦੀ ਆ ਤੇ ਉਸ ਨੂੰ ਘਟਾਉਣ ਵਿੱਚ ਤੁਹਾਡਾ ਇੱਕ ਸ਼ੇਅਰ ਵੀ, ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਦੀ ਜ਼ਿੰਦਗੀ ਬਚਦੀ ਹੋਵੇ ਤੇ ਆਪਾਂ ਇਹਦਾ ਸਾਥ ਦਈਏ। ਇਹ ਤੋਂ ਵੱਡੀ ਸੇਵਾ ਕੋਈ ਨਹੀਂ ਹੋ ਸਕਦੀ। ਸਤਿ ਸ਼੍ਰੀ ਅਕਾਲ ਜੀ।